ਵੀਰੇ, ਇਹਨਾਂ ਨੇ ਮਾਰਨਿੰਗ ਆ ਕੇ ਮੈਨੂੰ ਕਾਲ ਕੀਤੀ, ਮੈਂ ਆਪਣੇ ਘਰੇ ਸੀਗਾ ਤੇ ਕਿ ਇੱਦਾਂ ਘਰੇ ਚੋਰੀ ਹੋਈ। ਮੈਂ ਆ ਕੇ ਦੇਖਿਆ ਤੇ ਜਿਹਦਾ ਗੋਲਡ ਗੋਲਡ ਭਾਬੀ ਦੱਸ ਰਹੀ, ਭਾਈ ਦੱਸ ਰਹੇ ਤੇ ਸਾਰਾ ਕੁਝ ਗੋਲਡ ਗੋਲਡ ਵਗੈਰਾ ਲੈ ਗਏ ਸਾਰਾ ਕੁਝ ਘਰੋਂ।
ਹੂੰ।
ਹਾਂ, ਵੀਹ ਪੱਚੀ ਲੱਖ ਰੁਪਏ ਗੋਲਡ ਸੀਗਾ ਭਾਜੀ।
ਅੱਛਾ, ਪੱਚੀ ਲੱਖ ਦਾ?
ਵੀਹ ਵੀਹ ਤੋਂ ਪੱਚੀ ਲੱਖ ਰੁਪਏ ਇਨ ਬਿਟਵੀਨ, ਹਾਂਜੀ ਹਾਂਜੀ।
ਵੀਹ ਤੋਂ ਪੱਚੀ। ਹੂੰ।
ਐਗਜ਼ੈਕਟ ਅਮਾਉਂਟ ਨਹੀਂ ਪਤਾ, ਪਰ ਵੀਹ ਤੋਂ ਪੱਚੀ ਲੱਖ ਦੇ ਵਿੱਚ ਵਿੱਚ ਗੋਲਡ ਸੀਗਾ।
ਤੇ ਪਰਿਵਾਰ ਕਿੱਥੇ ਸੀ ਭਾਜੀ ਉਸ ਵੇਲੇ ਜਦੋਂ ਗਏ?
ਅਹ ਇਹ ਭਾਬੀ ਰੱਖੜੀ ਬੰਨਣ ਗਏ ਸੀ ਆਪਣੇ ਅੰਮ੍ਰਿਤਸਰ ਭਰਾ ਨੂੰ।
ਹੂੰ।
ਹਾਂਜੀ।
ਤੇ ਕਿੰਨੇ ਕੁ ਵਜੇ ਸਮੇਂ ਸੀ ਭਾਜੀ ਜਦੋਂ ਪਤਾ ਲੱਗਾ?
ਵੀਰੇ, ਅੱਜ ਮਾਰਨਿੰਗ ਜਦੋਂ ਘਰੇ ਆਏ ਨੇ, ਉਹਨਾਂ ਨੇ ਦੇਖਿਆ ਕਿ ਤਾਲੇ ਵਗੈਰਾ ਟੁੱਟੇ ਹੋਏ ਆ।
ਹੂੰ।
ਤੇ ਉਹ ਫਿਰ ਜਦੋਂ ਉਹਨਾਂ ਨੇ ਦੇਖਿਆ ਤਾਲੇ ਟੁੱਟੇ, ਬਾਕੀ ਸਾਰੇ ਰੂਮ ਦੇ ਤਾਲੇ ਠੀਕ ਨੇ, ਇੱਕੋ ਹੀ ਰੂਮ ਦਾ ਸਿਰਫ ਤਾਲਾ ਟੁੱਟਾ ਹੋਇਆ ਹੈ ਤੇ ਮੇਨ ਐਂਟਰੈਂਸ ਦਾ ਤਾਲਾ ਟੁੱਟਾ ਹੋਇਆ ਤੇ ਸਿਰਫ ਇਹ ਰੂਮ ਨੂੰ ਮੇਨਲੀ ਟਾਰਗੇਟ ਕੀਤਾ ਗਿਆ।
ਹੂੰ। ਹੂੰ।
ਜਦੋਂ ਤੁਸੀਂ ਦੇਖ ਰਹੇ ਹੋ ਤਾਂ ਕੱਪੜੇ ਵੀ ਆਪਣੀ ਜਗ੍ਹਾ ਤੇ ਸਹੀ ਨੇ ਰੱਖੇ ਹੋਏ ਏਦਾਂ ਹੀ, ਤੇ ਸਿਰਫ ਲੋਕਰ ਮੇਨ ਜਿਹੜਾ ਤੋੜਿਆ ਗਿਆ ਤੇ ਉਹਦੇ ਬਾਅਦ ਜੋ ਵੀ ਹੈ ਚੋਰ ਆਪਣੇ ਕੰਮ ਕਰਕੇ ਨਿਕਲ ਗਏ ਨੇ ਬਸ।
ਹੂੰ। ਹੂੰ। ਹੂੰ।
ਉਹਦੇ ਬਾਅਦ ਕਾਲ ਕੀਤੀ ਪੁਲਿਸ ਪ੍ਰਸ਼ਾਸਨ ਵੀ ਡੇਢ ਘੰਟੇ ਬਾਅਦ ਆਇਆ, ਕਾਲ ਕਰਨ ਤੋਂ ਬਾਅਦ।
ਕਿੰਨੇ ਘੰਟੇ ਬਾਅਦ ਆਏ ਪ੍ਰਸ਼ਾਸਨ?
ਡੇਢ ਘੰਟੇ ਬਾਅਦ ਆਇਆ ਜੀ।
ਅੱਛਾ, ਡੇਢ ਘੰਟੇ ਬਾਅਦ ਆਏ।
ਹਾਂਜੀ।
ਹੂੰ। ਤੇ ਬਾਹਰਲੇ ਜਿਹੜੇ ਲੋਕਰਸ ਵਗੈਰਾ ਅ, ਬਾਹਰੋਂ ਤੋੜ ਕੇ ਆਏ ਤਾਲੇ ਜਿਹੜੇ ਮੇਨ ਗੇਟ ਦੇ?
ਹਾਂਜੀ, ਮੇਨ ਤੋੜਿਆ ਸਰ, ਉਹਦੇ ਬਾਅਦ ਇਹ ਵਾਲਾ ਲੋਕਰ ਆਹ ਦੇਖੋ ਨਾ, ਆਹ ਤੋੜਿਆ ਸਰ ਉਹਨਾਂ ਨੇ।
ਬਲਕਿ ਮੇਨ ਗੇਟ ਤੋਂ ਐਂਟਰੀ ਹੋਈ ਇਹਨਾਂ ਦੀ?
ਮੇਨ ਮੇਨ ਗੇਟ ਮੇਨ ਗੇਟ ਤੋਂ ਐਂਟਰੀ ਹੋਈ ਸਰ।
ਹੂੰ। ਕੋਈ ਸੀਸੀਟੀਵੀ ਲੱਗੀ ਸੀ ਭਾਜੀ?
ਸਰ, ਇਹ ਘਰ 'ਚ ਨਹੀਂ ਲੱਗੇ, ਉਹਨਾਂ ਦੇ ਆਪੋਜ਼ਿਟ ਘਰ 'ਚ ਲੱਗੇ ਹੋਏ। ਐਕਚੁਅਲੀ ਘਰ ਨਹੀਂ ਹੈਗੇ, ਗਏ ਹੋਏ ਕਿਤੇ ਘੁੰਮਣ।
ਹੂੰ।
ਉਹ ਆਉਂਦੇ ਤੇ ਫਿਰ ਸੀਸੀਟੀਵੀ ਫੁਟੇਜ ਜੋ ਵੀ ਮਿਲਦੀ ਹੈ ਸਰ, ਉਹ ਪ੍ਰੋਵਾਈਡ ਕਰਾਵਾਂਗੇ।
ਹੂੰ।
ਹਾਂਜੀ, ਮੈਂ ਇਸੇ ਬਲਵਿੰਦਰ ਸਿੰਘ, ਥਾਣਾ ਭਾਰਗਵ ਜਲੰਧਰ ਤੋਂ ਆਇਆ।
ਅੱਛਾ ਭਾਜੀ ਆਪਣਾ ਜੀ।
ਇੱਥੇ ਪਤਾ ਲੱਗਾ, ਇਤਲਾਹ ਮਿਲੀ ਕਿ ਉਹਨਾਂ ਨੇ ਕਹਿੰਦੇ ਚੋਰੀ ਹੋਈ ਹੈ।
ਕਿਹੜੀ ਜਗ੍ਹਾ ਚੋਰੀ ਹੈ ਸਰ?
ਚੋਰੀ ਕੋਈ ਗੋਲਡ ਗਾਲਡ ਗਿਆ ਉਹ ਪੱਤੇ ਤੋਂ ਦੇ।
ਨਹੀਂ, ਕਿਹੜੀ ਜਗ੍ਹਾ ਚੋਰੀ ਹੈ ਸਰ?
ਇਹ ਆਪਣਾ ਅਹ, ਪ੍ਰਤਾਪ ਨਗਰ ਪੈਂਦਾ ਹੈ, ਮਕਾਨ ਨੰਬਰ ਬਤਾਲੀ।
ਸਰ ਕੀ ਸਰ ਕਿਵੇਂ ਦੇਖਦੇ ਰਿਹਾਇਸ਼ੀ ਏਰੀਆ ਸਾਰਾ ਚੋਰੀ ਹੋ ਗਈ ਇੱਧਰ, ਲਾਗੇ ਛਾਗੇ ਘਰ ਸਾਰੇ ਘਰਾਂ ਦੇ ਵਿੱਚ ਪੈ ਰਹੇ।
ਘਰਾਂ ਦੀ ਇਹ ਕਹਿੰਦੇ ਰੱਖੜੀ ਬੰਨਣ ਗਏ ਸੀਗੇ। ਹੁਣ ਘਰਾਂ ਤਾਂ ਪਤਾ ਸ਼ਹਿਰਾਂ ਵਿੱਚ ਆਵਾਜਾਈ ਰਹਿੰਦੀ ਹੈ, ਮੇਨ ਰੋਡ ਹੈਗਾ ਵਾ, ਆਵਾਜਾਈ ਹੈਗੀ ਹੈ, ਨਹੀਂ ਕਿਸੇ ਨੂੰ ਪਤਾ ਲੱਗਾ।
ਫਿਰ ਕਿੰਨਾ ਨੁਕਸਾਨ ਕਿੰਨਾ ਨੁਕਸਾਨ ਕਿੰਨਾ ਹੋਇਆ ਫਿਰ ਮੈਨੂੰ
ਨੁਕਸਾਨ ਤੇ ਦੱਸਣ ਨੂੰ ਦੱਸਦੇ ਕਿੰਨੇ ਪੰਦਰਾਂ ਵੀਹ ਲੱਖ ਦੇ ਕਰੀਬ ਹੋਇਆ ਵਾ। ਗੋਲਡ ਗੋਲਡ ਹੀ ਹੈ ਇਕੱਲਾ ਇਹਨਾਂ ਦਾ।
ਕੋਈ ਸੀਸੀ ਕੋਈ ਸੀਸੀਟੀਵੀ ਫੋਟੋ ਵਗੈਰਾ ਕੁਛ?
ਸੀਸੀਟੀਵੀ ਫੁਟੇਜ ਅਸੀਂ ਹੁਣ ਆਏ ਹੀ ਹਾਂ, ਕੈਮਰੇ ਕੋਲ ਚੈੱਕ ਕਰਦੇ ਹਾਂ, ਦੇਖਦੇ ਹਾਂ।
ਠੀਕ ਹੈ।
ਨਹੀਂ, ਅਹ ਮੈਨੂੰ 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 ਸਿਰਫ ਆਉਣ ਤੋਂ ਪਹਿਲਾਂ ਪੰਜ ਮਿੰਟ ਪਹਿਲਾਂ, ਸੱਤ ਮਿੰਟ ਪਹਿਲਾਂ ਮੈਨੂੰ ਕਾਲ ਆਈ ਸੀ ਐਸ ਸਾਹਿਬ ਦੀ, ਕਹਿੰਦੇ ਕੋਈ ਫੋਨ ਆਇਆ ਤੇ ਫਲਾਣਾ ਮਕਾਨ ਨੰਬਰ ਉੱਥੇ ਪਹੁੰਚੋ।
ਕਦੇ ਕੋਈ ਨਹੀਂ ਕੋਈ ਸਾਰਾ ਕੁਝ ਆਏ ਸੀ ਤੁਹਾਨੂੰ? ਜੀ। ਹੂੰ।
ਮੈਂ ਆ ਗਿਆ।
ਠੀਕ ਹੈ, ਕੋਈ ਸੀਸੀਟੀਵੀ ਖੰਗਾਲੇ ਗਏ ਇੱਥੇ?
ਨਹੀਂ, ਅਜੇ ਤੱਕ ਪਹੁੰਚੇ ਤੁਹਾਡੇ ਸਾਹਮਣੇ, ਅਸੀਂ ਇੱਥੇ ਮੌਜੂਦ ਹੀ ਹਾਂ, ਅਸੀਂ ਆਏ ਹਾਂ, ਇਹਨਾਂ ਦੇਖਦੇ ਹਾਂ, ਸੀਸੀਟੀਵੀ ਕੈਮਰੇ ਲਾਉਂਦੇ ਹਾਂ ਤੇ ਚੈੱਕ ਕਰਾਂਗੇ।
ਪਹੁੰਚੇ ਹੋਏ। ਹੂੰ। ਹੂੰ।
ਤੇ ਬਾਕੀ ਇਹ ਜਿਹੜਾ ਗੋਲਡ ਦਾ ਆ ਇਹਨਾਂ ਕੋਲ ਬਿੱਲ ਬੁੱਲ ਇਹਦਾ ਕੋਈ ਹੈ ਨਹੀਂ, ਬਾਕੀ ਜੋ ਵੀ ਦੱਸਣਗੇ ਪੂਰਾ ਉਹ ਉਹਨਾਂ ਦੇ ਲਈ।
ਕਿੰਨੇ ਕੁ ਦੀ ਚੋਰੀ ਦੱਸੀ ਗਈ ਇਹਨਾਂ ਕੋਲ?
ਨੀਅਰ ਅਬਾਊਟ ਉਹਦਾ ਇਹਦਾ ਤਾਂ ਫਿਲਹਾਲ ਦੱਸ ਦੇ ਪੰਦਰਾਂ ਤੋਂ ਵੀਹ ਲੱਖ ਦੇ ਕਰੀਬ ਹੈਗੀ।
ਜੀ। ਅੱਛਾ, ਗੋਲਡ ਦਾ ਕੋਈ ਬਿੱਲ ਵਗੈਰਾ ਪਾ ਪਾਇਆ ਕੋਈ ਇਨਕੁਆਇਰੀ ਦਾ ਕੁਛ?
ਇਹ ਕਹਿ ਰਹੇ ਪਤਾ ਨਹੀਂ, ਬਿੱਲ ਬੁੱਲ ਮੰਗਾਂਗੇ, ਬਿੱਲ ਲਵਾਂਗੇ ਇਹਨਾਂ ਕੋਲ, ਜੇ ਬਿੱਲ ਪੇਸ਼ ਕਰਨਗੇ ਤਾਂ ਫਿਰ ਤਾਂ ਜ਼ੁਬਾਨੀ ਕਹਿ ਰਹੇ।
ਜੀ, ਠੀਕ ਹੈ। ਕੀ ਕਾਰਵਾਈ ਕੀਤੀ ਜਾ ਰਹੀ ਸਰ?
ਕਾਰਵਾਈ ਤਾਂ ਚੋਰੀ ਦੀ ਬਣਦੀ ਹੋਊ।
ਹੂੰ।
ਹਾਂ,
ਕਿ ਕਾਫੀ ਗਸ਼ਤ ਵਗੈਰਾ ਚੱਲ ਰਹੀ ਹੈ, ਹਨਾ, ਚੈਕਿੰਗ ਵਗੈਰਾ ਕੀਤੀ ਜਾ ਰਹੀ, ਪਰ ਦਿਨ ਦਿਹਾੜੇ ਇੱਥੇ ਚੋਰੀਆਂ ਹੋ ਰਹੀਆਂ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਚੋਰੀਆਂ ਤੇ ਦੇਖੋ ਜੋ ਇਲਾਕੇ 'ਚ ਚੋਰੀਆਂ ਤਾਂ ਹੁੰਦੀਆਂ ਰਹਿੰਦੀਆਂ ਨੇ।
ਹਮ।
ਆਪਾਂ ਤਾਂ ਇਹ ਨਹੀਂ ਕਹਿ ਸਕਦੇ ਨਾ ਵੀ ਪੰਦਰਾਂ ਅਗਸਤ ਦਾ, ਪੰਦਰਾਂ ਅਗਸਤ ਨੂੰ ਅਸੀਂ ਵੀ ਕਰਦੇ। ਕੱਲ੍ਹ ਅਸੀਂ ਨਾਕਾ ਲਾਇਆ, ਚਾਰ ਘੰਟੇ ਨਾਕਾ ਲਾ ਗਏ ਆ। ਸਾਡੀ ਪੀਸੀਆਰ ਰਾਤ ਨੂੰ ਡਿਊਟੀ ਕਰਦੀ ਹੈ ਤੇ ਦਿਨ ਵੀ ਡਿਊਟੀ ਕਰਦੀ ਹੈ। ਅਸੀਂ ਵੀ ਤੁਰੇ ਫਿਰਦੇ ਸਾਰੇ। ਹੁਣ ਚੋਰੀਆਂ ਤਾਂ
ਕਦੋਂ ਰੁਕਣਗੀਆਂ ਫਿਰ ਚੋਰੀਆਂ?
ਮਾੜੇ ਅਨਸਰ ਹੁੰਦੇ ਹੀ ਹੈ।
ਕਦੋਂ ਤੱਕ ਰੁਕਣਗੀਆਂ?
ਪੁਲਿਸ ਤੇ ਇਹੋ ਰੋਕ ਕੋਸ਼ਿਸ਼ ਕਰਦੀ ਕੋਈ ਚੋਰੀ ਨਾ ਹੋਵੇ। ਹੁਣ ਇਹ ਘਰ ਕੋਈ ਨਹੀਂ ਸੀਗੇ ਤੇ ਸੋਨਾ ਵੀ ਘਰੇ ਰੱਖ ਕੇ ਗਏ ਤੇ ਉਹ ਵੀ ਉਸੇ, ਅਹ, ਲੋਹੇ ਦੀ ਅਲਮਾਰੀ ਵਿੱਚ, ਜਦੋਂ ਕਿ ਚੋਰ ਆਵੇ ਸਿੱਧਾ ਉਹਨੂੰ ਆਣ ਕੇ ਸਰ ਪਹਿਲਾਂ ਬਾਰੀ ਤੋੜੇ। ਸੋਨਾ ਜਾਣ ਲੱਗੇ ਕਿਸੇ ਰਿਸ਼ਤੇਦਾਰ ਦੇ ਘਰ ਰੱਖਿਆ ਜਾ ਸਕਦਾ।
ਕਦੋਂ ਤੱਕ ਉਹਨਾਂ ਨੂੰ ਫੜ ਲਿਆ ਜਾਏਗਾ?
ਤਫਤੀਸ਼ ਦੇ ਦੌਰਾਨ ਕੁਝ ਕਹਿ ਨਹੀਂ ਜਾ ਸਕਦਾ ਕਿ ਉਹ ਫੰਡ ਭਾਵੇਂ ਹੋ ਸਕਦਾ ਅੱਜ ਹੀ ਸਾਨੂੰ ਪਤਾ ਲੱਗ ਜੇ, ਅੱਜ ਹੀ ਫੜ ਲਈਏ। ਹੁਣ ਤਾਂ ਤਫਤੀਸ਼ ਦੇ ਦੌਰਾਨ ਵਾਚਾਂਗੇ, ਸੀਸੀਟੀਵੀ ਕੈਮਰੇ ਖੰਗਾਲਾਂਗੇ, ਕੋਸ਼ਿਸ਼ ਕਰਾਂਗੇ ਵੀ ਉਹਨੂੰ ਜਿੰਨੀ ਜਲਦੀ ਹੋ ਸਕਦਾ ਬੰਦਾ ਪਤਾ ਲੱਗ ਜੇ, ਨਾਲ ਇਨਸਾਫ ਦਿਵਾਵਾਂਗੇ।
ਠੀਕ ਹੈ।